ਇੱਕ ਦੋਸ਼ੀ ਫੜਦੇ ਆ Rupinder, Rupinder ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਹਰਕੰਵਲ ਦਾ ਸਾਹਮਣੇ ਆਉਂਦਾ ਵੀ ਮੇਰਾ ਇਹ ਫਰੈਂਡ ਸੀਗਾ।
ਜੀ।
ਜਦੋਂ ਹਰਕੰਵਲ ਦੀ Arrest ਹੁੰਦੀ ਹੈ ਤਾਂ ਉਸ ਦੇ ਵਿੱਚ ਫਿਰ ਵਿਸ਼ਵਜੀਤ ਆ ਜਾਂਦਾ ਹੈ, ਤੇ ਜਦੋਂ ਇਹ ਸਾਡੇ ਕੋਲ ਤਿੰਨੇ ਰਿਮਾਂਡ ਦੌਰਾਨ ਹੁੰਦੇ ਤਾਂ ਸਾਡਾ ਇਹਦਾ ਵੀ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਨਾਮ ਵੀਰਿੰਦਰ ਦਾ ਵੀ।
ਹੂੰ ਹੂੰ
ਇਹ ਨਾਲ ਵੀ ਜਾਂਦੀ ਰਹੀ ਹੈ, ਉੱਥੇ ਮਿਲਦੇ ਗਿਲਦੇ ਰਹੇ ਨੇ, ਇਹ ਸਾਹਮਣੇ।
ਹੂੰ ਹੂੰ ਹੋਟਲਾਂ ਦੇ ਵਿੱਚ ਇਹ ਨਾਲ ਜਾਂਦੀ ਸੀ? ਇਹ ਇਕੱਠੀਆਂ ਸਕੂਲ ਟਾਈਮ ਤੋਂ ਇਕੱਠੀਆਂ ਸੀ?
ਹਾਂ, ਜਦੋਂ ਪਲੱਸ 2 ਦੇ ਵਿੱਚ ਇਹਨਾਂ ਦੀ ਸਟੱਡੀ ਇਕੱਠੀ ਰਹੀ ਹੈ, ਉਸ ਤੋਂ ਬਾਅਦ ਤਾਂ ਫਿਰ Rupinder ਕੈਨੇਡਾ ਚਲੀ ਜਾਂਦੀ ਹੈ, ਆਪਦੀ ਹੋਰ ਸਟੱਡੀ ਜਿਹੜੀ ਕੰਟੀਨਿਊ ਕਰਦੀ ਪਈ ਹੈ।
ਹੂੰ
ਤੇ ਹੁਣ ਇਹਨਾਂ ਦਾ ਪਿਛਲੇ 7-8 ਮਹੀਨੇ ਤੋਂ ਜਦੋਂ ਕੈਨੇਡਾ ਤੋਂ ਵਾਪਸ ਆ ਜਾਂਦੀ Rupinder ਤਾਂ ਫਿਰ ਇਹਦੇ ਨਾਲ ਆਪਸ 'ਚ ਤਾਲਮੇਲ ਹੋ ਜਾਂਦਾ।
ਹੂੰ ਕਿਉਂਕਿ ਅਗਰ ਉਹਨੂੰ ਹੱਤਿਆ ਦਾ ਪਤਾ ਸੀ ਤਾਂ ਮੈਨੂੰ ਲੱਗਦਾ ਅਗਰ ਕੈਨੇਡਾ ਵੀ ਗਈ ਹੈ ਤਾਂ ਉਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਕੋਈ ਲਿੰਕ ਮਿਲਿਆ ਕਿ ਟੱਚ ਦੇ ਵਿੱਚ ਸੀ, ਭਾਵੇਂ ਸੋਸ਼ਲ ਮੀਡੀਆ ਦੇ ਥਰੂ ਹੋਣ।
ਮੇਬੀ ਉਹ ਵੀ ਸਾਡਾ ਚੱਲ ਰਿਹਾ ਵੀ ਜੇ ਹਾਂ, ਜੇਕਰ ਇਹਨਾਂ ਟੱਚ ਹੋਊ ਤਾਂ ਨਾਰਮਲ ਸੀ। ਉਸ ਤੋਂ ਬਾਅਦ ਕਿਉਂਕਿ ਜਿਹੜਾ ਇਹ ਕ੍ਰਾਈਮ ਚੱਲਿਆ, ਇਹ ਕ੍ਰਾਈਮ ਜਿਹੜੀ ਪਿਛਲੇ 7-8 ਮਹੀਨੇ ਤੋਂ ਹੀ ਜਿਹੜੀ ਇਹਨਾਂ ਦਾ Rupinder ਤੇ ਹਰਕੰਵਲ ਦਾ ਆਪਸ 'ਚ ਤਾਲਮੇਲ ਹੋਇਆ।
ਕਿਉਂਕਿ ਅਗਰ ਹੱਤਿਆ ਦਾ ਉਹਨੂੰ ਪਤਾ ਸੀ ਤਾਂ ਮੈਨੂੰ ਲੱਗਦਾ ਕਿ Rupinder ਕੌਰ ਦੇ ਬਹੁਤ ਨਜ਼ਦੀਕ ਰਹੀ ਹੋਏਗੀ ਕਿ ਹਰ ਗੱਲ ਉਹਨੂੰ ਪਤਾ ਸੀ, ਬਾਹਰ ਕਿਵੇਂ ਆਈ, ਫੀਸ ਨਹੀਂ ਭਰੀ ਗਈ ਜਾਂ ਜੋ ਜੋ ਚੀਜ਼ਾਂ ਚੱਲ ਰਹੀਆਂ ਕੇਸ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਉਹਦੇ ਤੱਕ ਪਹੁੰਚੀਆਂ ਹੋਣਗੀਆਂ ਕੈਨੇਡਾ ਤੋਂ ਹੀ।
ਬਿਲਕੁਲ, ਜਦੋਂ ਆਪਾਂ ਇਹਨਾਂ ਨੂੰ ਇਹ ਮੰਨਦੇ ਹਾਂ ਵੀ ਜਦੋਂ ਇੰਨੇ ਚੰਗੇ ਦੋਸਤ ਨੇ ਆਪਸ ਦੇ ਵਿੱਚ ਹਰ ਗੱਲ ਇਹਨਾਂ ਸ਼ੇਅਰ ਕੀਤੀ ਹੈ।
ਹੂੰ
ਇਹ ਸਾਨੂੰ ਪਤਾ ਵੀ ਹਰ ਚੀਜ਼ ਹੀ ਇਹਨਾਂ ਦੀ ਦੋਨੋਂ ਸਹੇਲੀਆਂ ਹੋਣ ਕਰਕੇ, ਅੱਛੀਆਂ ਫਰੈਂਡ ਹੋਣ ਕਰਕੇ ਇੱਕ ਦੂਜੇ ਨਾਲ ਹਰ ਗੱਲ ਸ਼ੇਅਰ ਕਰਦੀਆਂ ਸੀ।
ਤੇ ਉਸ ਤੋਂ ਬਾਅਦ ਜਦੋਂ ਕੈਨੇਡਾ ਤੋਂ ਆ ਜਾਂਦੀ, ਹਰਕਮਲ ਦੇ ਨਾਲ ਜੋ ਇਹਦਾ ਰਿਸ਼ਤਾ ਸੀ ਉਹਦੇ ਬਾਬਤ ਵੀ ਵੀਰਿੰਦਰ ਨੂੰ ਸਭ ਕੁਝ ਪਤਾ ਹੁੰਦਾ ਹੈ?
ਹਾਂ ਬਿਲਕੁਲ, ਉਹ ਇਹਨੂੰ ਸਭ ਕੁਝ ਪਤਾ ਸੀ ਵੀ ਹਰਕੰਵਲ ਦੇ ਨਾਲ ਜਿਹੜਾ ਕਿੰਨੇ ਟਾਈਮ ਤੋਂ ਜਦੋਂ ਦਾ ਹੀ ਇਹਦਾ ਟੱਚ ਰਹੀ ਹੈ, ਉਹ ਇਹ ਨਾਲ ਵੀ ਜਾਂਦੀ ਰਹੀ ਹੈ, ਉੱਥੇ ਮਿਲਦੇ ਗਿਲਦੇ ਰਹੇ ਨੇ, ਇਹ ਸਾਹਮਣੇ।
ਹੂੰ ਹੂੰ ਹੋਟਲਾਂ ਦੇ ਵਿੱਚ ਇਹ ਨਾਲ ਜਾਂਦੀ ਸੀ?
ਨਹੀਂ, ਹੋਟਲਾਂ ਦੇ ਨਾਲ ਨਹੀਂ, ਇਹਨੂੰ ਪਤਾ ਹੁੰਦਾ ਸੀ ਵੀ ਇਸ ਇੱਥੇ ਜਾ ਰਹੇ ਨੇ, ਕਿਉਂਕਿ ਜਿਹੜੀ Rupinder ਸੀ ਇਹਦੀ ਸਪੋਰਟ ਲੈਂਦੀ ਸੀ ਜਦੋਂ ਅੰਦਰ ਬਾਹਰ ਜਾਣ 'ਚ। ਇਹ ਤਾਂ ਨੈਚੁਰਲ ਜਦੋਂ ਆਪਾਂ ਫਰੈਂਡ ਦਾ ਉਸ ਚੀਜ਼ ਦਾ ਇਹਨੇ ਫਾਇਦਾ ਉਠਾਇਆ Rupinder ਨੇ।
ਹੂੰ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਡਰਿੰਕ ਵੀ ਦੋਵੇਂ ਸ਼ੇਅਰ ਕਰਦੀਆਂ ਸੀ, ਦੋਵੇਂ ਇਕੱਠੀਆਂ ਇਸ ਪਾਸੇ ਵੀ ਚੱਲ ਰਹੀਆਂ ਸੀ।
ਨਹੀਂ, ਇਹ ਵੀ ਇੱਕ ਜਦੋਂ ਹਰ ਤਰੀਕੇ ਨਾਲ ਹੀ ਇਹਨਾਂ ਦਾ ਜੋ ਖਾਣਾ ਪੀਣਾ ਬੈਠਣਾ ਸਭ ਕੁਝ ਸਾਂਝਾ ਸੀ ਵੀ ਇਹ ਤਾਂ ਹੈ ਹੀ ਵੀ ਹਰ ਚੀਜ਼ ਸ਼ੇਅਰ ਕਰਦੀਆਂ ਸੀ ਹਰ ਗੱਲ ਨੂੰ।
ਹੂੰ
ਜੇ ਕੋਈ ਡਰਿੰਕ ਵੀ ਕਰਦੀ ਹੋਣੀ, ਨੈਚੁਰਲ ਗੱਲ ਹੈ ਵੀ ਇਹ ਬਹੁਤ ਅੱਛਾ ਇੱਕ ਦੂਜੇ ਜੇ ਇਹਨਾਂ ਦਾ ਸਾਂਝਾ ਸੀ ਸਭ।
ਕਿਹਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹਰਕਮਲ ਦੇ ਨਾਲ Rupinder ਕੌਰ ਦੀਆਂ ਮੁਲਾਕਾਤਾਂ ਹੋ ਰਹੀਆਂ ਜਾਂ ਕੰਫਰਟ ਦੇ ਲਈ ਗੱਦੇ ਪ੍ਰੋਵਾਈਡ ਹੋ ਰਹੇ ਆ, ਉਹਨੂੰ ਖਾਣ ਦੇ ਲਈ ਵੀ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ, ਇਹ ਲੱਗਦਾ ਕਿ ਕੋਈ ਸੱਚਾਈ ਨਹੀਂ ਹੈ ਇਹਨਾਂ ਚੀਜ਼ਾਂ 'ਚ?
ਨਹੀਂ, ਬਿਲਕੁਲ ਇਸ ਤਰ੍ਹਾਂ ਦਾ ਕੋਈ ਨਹੀਂ ਹੁੰਦਾ, ਕਿਉਂਕਿ ਜਦੋਂ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਚਲਿਆ ਸਾਰਿਆਂ ਨੂੰ ਇੱਕੋ ਜਿਹਾ ਟਰੀਟਮੈਂਟ ਦਿੱਤਾ ਜਾਂਦਾ, ਉਸੇ ਤਰ੍ਹਾਂ ਦਾ ਖਾਣਾ ਮਿਲਦਾ ਹੈ। ਇਹ ਕੋਈ ਇਹੋ ਜਿਹਾ ਟਰੀਟਮੈਂਟ ਹੁੰਦਾ ਹੀ ਨਹੀਂ ਜੇਲ੍ਹ ਦੇ ਵਿੱਚ ਕੋਈ ਆਪਾਂ ਜਿਹਨੂੰ ਕਹਾਂਗੇ VIP treatment ਦਿੱਤਾ ਜਾਂਦਾ, ਕਿਉਂਕਿ ਸਾਰਿਆਂ ਨੂੰ ਉੱਥੇ ਬਰਾਬਰ ਹੀ ਟਰੀਟਮੈਂਟ।
ਹੂੰ ਹੂੰ।